ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਚਾਰ ਚੀਜ਼ਾਂ ਅਸੀਂ ਗੁਰੂ ਘਰ ਤੋਂ ਲਿਆ ਕੇ ਜੇਕਰ ਆਪਣੇ ਮੇਨ ਗੇਟ ਤੇ ਰੱਖ ਲੈਂਦੇ ਹਾਂ ਤਾਂ ਸਾਡੀ ਕਿਸਮਤ ਦਿਨਾਂ ਦੇ ਵਿੱਚ ਹੀ ਬਦਲ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਸੰਗਤ ਜੀ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੇ ਘਰ ਪਰਿਵਾਰ ਕਾਰੋਬਾਰ ਵਧਾਉਣ ਦੀ ਗੱਲ ਕਰਦੇ ਹਾਂ ਕਿ ਕਿਵੇਂ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਸੰਗਤ ਜੀ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਕੁਝ ਲੋਕ ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਬਰਕਤ ਨੂੰ ਲੈ ਕੇ ਬੜਾ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਆਪਣੇ ਕਾਰੋਬਾਰ ਨੂੰ ਵਧਾਉਣ ਦੇ ਲਈ ਦੁਖੀ ਰਹਿੰਦੇ ਹਨ। ਸਾਧ ਸੰਗਤ ਜੀ, ਕੁਝ ਲੋਕ ਤਾਂ ਪੈਸੇ ਖਰਚ ਕੇ ਕਾਰੋਬਾਰ ਦੇ ਵਾਧੇ ਦੇ ਲਈ ਨੁਕਤੇ ਤੇ ਟੂਣੇ ਟੋਟਕੇ ਵੀ ਕਰਦੇ ਹਨ, ਕਈ ਤਰ੍ਹਾਂ ਦੇ ਉਪਾਅ ਵੀ ਕਰਦੇ ਹਨ। ਉਹ ਸੋਚਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਘਰ ਦੀ ਬਰਕਤ ਤੇ ਸੁੱਖ ਸ਼ਾਂਤੀ ਆ ਜਾਵੇ, ਘਰ ਦੇ ਜੀਅ ਤੰਦਰੁਸਤ ਰਹਿਣ। ਸੰਗਤ ਜੀ, ਇਸ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਉਹ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ। ਜਿਸ ਦਿਨ ਤੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਕਰਨਾ ਸ਼ੁਰੂ ਕਰ ਦਿਆਂਗੇ, ਉਸ ਦਿਨ ਤੋਂ ਹੀ ਇਹਨਾਂ ਨੇ ਸਾਡੇ ਤੇ ਅਸਰ ਕਰਨਾ ਸ਼ੁਰੂ ਕਰ ਦੇਣਾ ਹੈ। ਇੱਥੇ ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਨੂੰ ਤੁਸੀਂ ਉਪਾਅ ਨੂੰ ਸਮਝ ਕੇ ਕਰਨ ਲੱਗਿਆਂ ਤੁਹਾਡਾ ਕੋਈ ਵੀ ਖਰਚਾ ਜਾਂ ਪੈਸਾ ਨਹੀਂ ਲੱਗਣਾ। ਉਸ ਦੇ ਬਾਰੇ ਅਸੀਂ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਜੇਕਰ ਤੁਸੀਂ ਗੁਰਸਿੱਖ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਫਿਰ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿੰਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨ ਲਿਆ, ਉਹਨੂੰ ਜੋ ਕੁਝ ਵੀ ਮਿਲਣਾ ਹੈ ਆਪਣੇ ਗੁਰੂ ਕੋਲੋਂ ਮਿਲਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਣਾ ਹੈ। ਜੇਕਰ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਜਾਵਾਂਗੇ ਤਾਂ ਅਸੀਂ ਧੱਕੇ ਹੀ ਖਾਵਾਂਗੇ। ਸੰਗਤ ਜੀ, ਸਿੱਖ ਦਾ ਧਰਮ ਹੈ ਕਿ ਉਹ ਸਭ ਧਰਮਾਂ ਦਾ ਸਤਿਕਾਰ ਕਰੇ, ਪਰ ਆਪਣੇ ਧਰਮ ਦੇ ਵਿੱਚ ਪੱਕਾ ਰਹੇ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਉਸ ਦਾ ਪਿਆਰ ਹੋਣਾ ਚਾਹੀਦਾ ਹੈ। ਜੋ ਵੀ ਅਰਦਾਸ ਬੇਨਤੀ ਕਰਨੀ ਹੈ ਗੁਰੂ ਘਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਰਨੀ ਹੈ, ਕਿਉਂਕਿ ਸਿੱਖ ਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ, ਆਪਣੇ ਗੁਰੂ ਤੇ ਸ਼ਰਧਾ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਗੁਰੂ ਤੇ ਭਰੋਸਾ ਹੋਵੇ, ਆਪਣੇ ਗੁਰੂ ਤੇ ਸ਼ਰਧਾ ਹੈ, ਗੁਰਬਾਣੀ ਦਾ ਨਿਯਮ ਪੱਕਾ ਹੈ, ਤਾਂ ਗੁਰੂ ਸਾਡੀ ਅਰਦਾਸ ਨੂੰ ਸੰਗਤ ਜੀ ਜ਼ਰੂਰ ਪੂਰਾ ਕਰਦੇ ਹਨ।
ਜੇਕਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ, ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਵੀ ਕਰਦੇ ਹੋ, ਤਾਂ ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖੋ। ਸੰਗਤ ਜੀ, ਮੰਗਣਾ ਹੈ ਆਪਣੇ ਗੁਰੂ ਦੇ ਕੋਲੋਂ ਮੰਗੋ, ਆਪਣੇ ਗੁਰੂ ਕੋਲੋਂ ਮੰਗੋ। ਗੁਰਬਾਣੀ ਦਾ ਪਾਠ ਕਰਕੇ ਗਲ ਵਿੱਚ ਹਜ਼ੂਰੀਆ ਪਾ ਕੇ ਦੇਗ ਲਗਾ ਕੇ ਫਿਰ ਗੁਰੂ ਅੱਗੇ ਅਰਦਾਸ ਕਰੋ। ਗੁਰੂ ਕੋਲੋਂ ਮੰਗੋ। ਜੇ ਜ਼ਿੰਦਗੀ ਵਿੱਚ ਕੋਈ ਮੁਸ਼ਕਲ ਦੀ ਘੜੀ ਹੈ ਤਾਂ ਕੁਝ ਸਮਝ ਨਹੀਂ ਆਉਂਦੀ ਤਾਂ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ, ਤਾਂ ਉਸ ਸਮੇਂ ਗੁਰਬਾਣੀ ਦਾ ਪਾਠ ਕਰਕੇ ਅਰਦਾਸ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲਓ, ਫਿਰ ਆਪਣੇ ਕੰਮ ਨੂੰ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਫਿਰ ਦੇਖਣਾ ਜਦੋਂ ਅਸੀਂ ਇਸ ਨਿਯਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੱਕਾ ਕਰ ਲਿਆ ਤਾਂ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ, ਗਰੀਬੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਕਿਉਂਕਿ ਮਹਾਂਪੁਰਖਾਂ ਦੇ ਬਚਨ ਹਨ, ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਦੇ ਜੀਅ ਲੜਦੇ ਝਗੜਦੇ ਰਹਿੰਦੇ ਹਨ, ਜਾਂ ਫਿਰ ਕਿਸੇ ਘਰ ਦੇ ਵਿੱਚ ਬਿਮਾਰੀ ਹੈ, ਗਰੀਬੀ ਹੈ, ਤਾਂ ਘਰ ਦੇ ਜੀਅ ਗੁਰਬਾਣੀ ਦਾ ਪਾਠ ਸਵੇਰੇ ਸ਼ਾਮ ਕਰਨ। ਗੁਰਬਾਣੀ ਦਾ ਪਾਠ ਤਾਂ ਸੰਗਤ ਜੀ ਹਰ ਸਿੱਖ ਦੇ ਲਈ ਜ਼ਰੂਰੀ ਹੈ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦਾ ਪਾਠ ਕਰੋ, ਸ਼ਾਮ ਨੂੰ rehras sahib ਜੀ ਦਾ ਪਾਠ ਕਰੋ ਅਤੇ ਸੌਣ ਤੋਂ ਪਹਿਲਾਂ ਰੱਖਿਆ ਦੇ ਸ਼ਬਦ ਪੜ੍ਹ ਕੇ ਸੋਹਿਲਾ ਸਾਹਿਬ ਜੀ ਦਾ ਪਾਠ ਕਰੋ। ਜੇਕਰ ਕੋਈ ਗੁਰਸਿੱਖ ਬਾਣੀ ਦਾ ਪਾਠ ਨਹੀਂ ਕਰ ਸਕਦਾ ਤਾਂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰ ਸਕਦਾ ਹੈ ਜਾਂ ਮੂਲ ਮੰਤਰ ਸਾਹਿਬ ਦੀ ਬਾਣੀ ਦਾ ਜਾਪ ਵੀ ਕਰ ਸਕਦਾ ਹੈ। ਇਸ ਕਰਕੇ ਇਸੇ ਹੀ ਤਰੀਕੇ ਦੇ ਨਾਲ ਤੁਸੀਂ ਵੀ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਸਕਦੇ ਹੋ। ਜਿਨ੍ਹਾਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਦੇ ਜੀਅ ਹਰ ਵੇਲੇ ਇੱਕ ਦੂਜੇ ਨਾਲ ਲੜਦੇ ਝਗੜਦੇ ਹਨ, ਜਾਂ ਫਿਰ ਘਰ ਵਿੱਚ ਕੋਈ ਐਸੀ ਸਮੱਸਿਆ ਹੈ, ਉਹ ਜਿੰਨਾ ਵੀ ਹੋ ਸਕੇ ਘਰ ਵਿੱਚ ਜਾਪ ਸਾਹਿਬ ਦਾ ਪਾਠ ਲਗਾ ਕੇ ਰੱਖੋ। ਜਾਪ ਸਾਹਿਬ ਦਾ ਪਾਠ ਤੁਹਾਨੂੰ ਬਹੁਤ ਹੀ ਦੁੱਖਾਂ ਤੋਂ ਛੁਟਕਾਰਾ ਦਵਾ ਸਕਦਾ ਹੈ। ਜੇਕਰ ਤੁਸੀਂ ਆਪ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਕਿਸੇ ਦੇ ਕੋਲ ਮੋਬਾਈਲ ਹੈ, ਆਪਣੇ ਮੋਬਾਈਲ ਦੇ ਵਿੱਚ ਲਗਾ ਕੇ ਰੱਖ ਲਓ। ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ ਪੰਜ ਪਾਠ ਜਾਪ ਸਾਹਿਬ ਜੀ ਦੇ ਜ਼ਰੂਰ ਕਰੋ। ਅਸੀਂ ਆਪਣੇ ਘਰ ਦੇ ਵਿੱਚ ਕੰਮ ਕਾਰ ਕਰਦੇ ਹੋਇਆਂ ਗੁਰਬਾਣੀ ਦੇ ਪਾਠ ਨੂੰ ਸੁਣ ਸਕਦੇ ਹਾਂ, ਜਾਂ ਫਿਰ ਗੁਰਬਾਣੀ ਨੂੰ ਮੋਬਾਈਲ ਤੇ ਲਗਾ ਕੇ ਵੀ ਅਸੀਂ ਸੁਣ ਸਕਦੇ ਹਾਂ। ਸਾਡੇ ਕੰਨਾਂ ਵਿੱਚ ਗੁਰਬਾਣੀ ਦੀਆਂ ਕੁਝ ਤੁਕਾਂ ਦੀ ਆਵਾਜ਼ ਜ਼ਰੂਰ ਪੈਂਦੀ ਹੈ। ਮੇਰੀਆਂ ਭੈਣਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਸਮੇਂ, ਝਾੜੂ ਲਗਾਉਂਦੇ ਸਮੇਂ, ਘਰ ਦੇ ਕੰਮਕਾਰ ਕਰਦਿਆਂ ਹੋਇਆਂ ਗੁਰਬਾਣੀ ਦਾ ਪਾਠ ਸੁਣ ਸਕਦੀਆਂ ਹਨ। ਤੇ ਤੁਹਾਨੂੰ ਕੋਈ ਸ਼ਬਦ ਯਾਦ ਨਹੀਂ ਹੈ ਤਾਂ ਤੁਸੀਂ ਸਿਰਫ ਵਾਹਿਗੁਰੂ ਵਾਹਿਗੁਰੂ ਦੇ ਨਾਮ ਦਾ ਸਿਮਰਨ ਵੀ ਕਰ ਸਕਦੇ ਹੋ। ਜਿਹੜਾ ਵੀ ਤੁਸੀਂ ਸਿਮਰਨ ਕਰ ਸਕਦੇ ਹੋ, ਤੁਹਾਡੇ ਅੰਦਰ ਫਿਰ ਬੜੀ ਹੀ ਸਹਿਜਤਾ ਆ ਜਾਵੇਗੀ। ਹਰ ਸਮੇਂ ਜਿਹੜੇ ਲੋਕ ਦੁਖੀ ਰਹਿੰਦੇ ਹਨ, ਖਿਝੇ ਰਹਿੰਦੇ ਹਨ, ਉਹ ਜਦੋਂ ਗੁਰਬਾਣੀ ਦੇ ਪਾਠ ਨੂੰ ਹਰ ਰੋਜ਼ ਸੁਣਨਗੇ, ਉਹਨਾਂ ਦਾ ਮਨ ਅੰਦਰੋਂ ਆਪਣੇ ਆਪ ਹੀ ਸ਼ਾਂਤ ਹੋ ਜਾਵੇਗਾ। ਅਸੀਂ ਜਿਸ ਰਸਨਾ ਦੇ ਰਾਹੀਂ ਦੂਜਿਆਂ ਦੇ ਨਾਲ ਲੜਾਈ ਕਰਦੇ ਹਾਂ ਤਾਂ ਸਾਡੇ ਅੰਦਰ ਕਾਲਾਪਣ ਆ ਜਾਂਦਾ ਹੈ। ਇਹ ਸਭ ਸਾਡੇ ਅੰਦਰ ਹੀ ਹੁੰਦਾ ਹੈ, ਇਸ ਕਰਕੇ ਉਹ ਬਾਹਰ ਆਉਂਦਾ ਹੈ। ਜੇ ਅੰਦਰ ਸਾਡੇ ਸੁੱਖ ਸ਼ਾਂਤੀ ਹੋਵੇਗੀ ਤਾਂ ਅਸੀਂ ਸ਼ਾਂਤ ਰਹਾਂਗੇ। ਸਾਡੇ ਅੰਦਰ ਈਰਖਾ ਹੈ, ਵੈਰ ਵਿਰੋਧ ਹੈ, ਤਾਂ ਘਰ ਵਿੱਚ ਕਲੇਸ਼ ਆਪਣੇ ਆਪ ਹੀ ਆ ਜਾਵੇਗਾ। ਇਸ ਕਰਕੇ ਲੜਾਈ ਝਗੜੇ ਵੀ ਸ਼ੁਰੂ ਹੁੰਦੇ ਹਨ। ਇਸ ਲਈ ਅਸੀਂ ਸਭ ਤੋਂ ਪਹਿਲਾਂ ਗੁਰਬਾਣੀ ਦੇ ਪਾਠ ਦੇ ਨਾਲ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ। ਅਸੀਂ ਆਪਣੇ ਮਨ ਨੂੰ ਸ਼ਾਂਤ ਕਰਕੇ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ। ਮਨ ਵਿੱਚ ਗੁਰੂ ਦੇ ਗਿਆਨ ਨੂੰ ਭਰਨਾ ਹੈ। ਜਿੰਨਾ ਜ਼ਿਆਦਾ ਅਸੀਂ ਗੁਰੂ ਦੇ ਗਿਆਨ ਨੂੰ ਆਪਣੇ ਮਨ ਅੰਦਰ ਧਾਰਨ ਕਰਾਂਗੇ, ਓਨਾ ਹੀ ਸਾਡੇ ਘਰ ਦਾ ਕਲੇਸ਼ ਖਤਮ ਹੋਵੇਗਾ ਤੇ ਸਾਡਾ ਮਨ ਤੰਦਰੁਸਤ ਰਹੇਗਾ। ਜਦੋਂ ਮਨ ਤੰਦਰੁਸਤ ਹੋ ਗਿਆ ਤੇ ਤਨ ਆਪਣੇ ਆਪ ਤੰਦਰੁਸਤ ਹੋ ਜਾਵੇਗਾ। ਤਨ ਮਨ ਦੋਵੇਂ ਹੀ ਤੰਦਰੁਸਤ ਹੋ ਜਾਣਗੇ। ਸਾਡਾ ਮਨ ਅੰਦਰੋਂ ਖਿੜਿਆ ਰਹੇਗਾ, ਪ੍ਰਸੰਨ ਰਹੇਗਾ। ਤੇ ਕਹਿਣ ਤੋਂ ਭਾਵ ਕਿ ਜੋ ਅਸੀਂ ਆਪਣੇ ਘਰ ਵਿੱਚ ਜ਼ਰੂਰ ਅਪਣਾਉਣਾ ਹੈ, ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ, ਸ਼ਾਮ ਨੂੰ rehras sahib ਦਾ ਪਾਠ ਕਰਨਾ ਹੈ, ਸੌਣ ਲੱਗਿਆਂ ਰੱਖਿਆ ਦੇ ਸ਼ਬਦ ਪੜ੍ਹ ਕੇ kirtan sohila ਦਾ ਪਾਠ ਕਰਨਾ ਹੈ। ਜੇ ਇਹ ਸਭ ਨਹੀਂ ਕਰ ਸਕਦੇ ਤਾਂ ਗੁਰੂ ਮੰਤਰ, ਮੂਲ ਮੰਤਰ ਸਾਹਿਬ ਦਾ ਸਿਮਰਨ ਕਰਦੇ ਰਹਿਣਾ ਹੈ। ਸਾਧ ਸੰਗਤ ਜੀ, ਫਿਰ ਤੁਸੀਂ ਦੇਖੋਗੇ ਕਿ ਗੁਰੂ ਸਾਹਿਬ ਜੀ ਦੀ ਕਿੰਨੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਤੁਹਾਡੇ ਘਰ ਦੇ ਵਿੱਚ ਬਰਕਤ ਆਵੇਗੀ, ਤੁਹਾਡੇ ਤੋਂ ਜੋ ਸੰਭਾਲੀ ਨਹੀਂ ਜਾਣੀ। ਇੱਕ ਵਾਰ ਸੰਗਤ ਜੀ ਭਰੋਸਾ ਰੱਖ ਕੇ ਦੇਖੋ, ਗੁਰੂ ਵਾਲੇ ਬਣ ਕੇ ਦੇਖੋ, ਕਿਉਂਕਿ ਗੁਰੂ ਸਾਹਿਬ ਜੀ ਸਾਨੂੰ ਦਾਤਾਂ ਦੇਣ ਲਈ ਹਰ ਸਮੇਂ ਤਿਆਰ ਰਹਿੰਦੇ ਹਨ। ਬਸ ਸਾਨੂੰ ਹੀ ਗੁਰੂ ਤੋਂ ਮੰਗਣਾ ਨਹੀਂ ਆਉਂਦਾ। ਅਸੀਂ ਆਪਣੇ ਗੁਰੂ ਨੂੰ ਛੱਡ ਕੇ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਇੱਦਾਂ ਹੀ ਮਹਾਂਪੁਰਖਾਂ ਦੀ ਇੱਕ ਛੋਟੀ ਜਿਹੀ ਸਾਖੀ ਹੈ, ਜਿਸ ਤਰ੍ਹਾਂ ਕਿ ਸਾਨੂੰ ਮਹਾਂਪੁਰਖ ਜੀ ਸਮਝਾਉਂਦੇ ਹਨ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਫਕੀਰ ਸੀ। ਉਸ ਨਗਰ ਦੇ ਬਹੁਤ ਸਾਰੇ ਲੋਕ ਆਪਣੀਆਂ ਪਰੇਸ਼ਾਨੀਆਂ ਲੈ ਕੇ ਸੰਤ ਜੀ ਦੇ ਕੋਲ ਆਇਆ ਕਰਦੇ ਸੀ ਅਤੇ ਸੰਤ ਜੀ ਉਹਨਾਂ ਨੂੰ ਇੱਕ ਪੁੜੀ ਬਣਾ ਕੇ ਦਿਆ ਕਰਦੇ ਸਨ ਤੇ ਉਹ ਪੁੜੀ ਦਿੰਦੇ ਤੇ ਪਾਣੀ ਵਿੱਚ ਮਿਲਾ ਕੇ ਇਹਨੂੰ ਛੱਟਾ ਦਿੰਦੇ ਤਾਂ ਉਹਨਾਂ ਲੋਕਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਸਨ ਉਹ ਦੂਰ ਹੋ ਜਾਂਦੀਆਂ ਸਨ। ਪਰ ਕਹਿੰਦੇ ਫਕੀਰ ਜੀ ਆਪਣੇ ਦਰਵਾਜ਼ੇ ਤੇ ਮੋਟੇ-ਮੋਟੇ ਅੱਖਰਾਂ 'ਚ ਉਹਨਾਂ ਲਿਖਵਾਇਆ ਸੀ ਕਿ ਸਿੱਖਾਂ ਦਾ ਇੱਥੇ ਆਉਣਾ ਮਨ੍ਹਾ ਹੈ। ਇੱਕ ਗੁਰਸਿੱਖ ਘਰ ਬੜੀ ਗਰੀਬੀ ਸੀ। ਜਦੋਂ ਉਸ ਸਿੱਖ ਨੂੰ ਪਤਾ ਲੱਗਿਆ ਕਿ ਨਗਰ ਵਿੱਚ ਪਹੁੰਚੇ ਹੋਏ ਸੰਤ ਜੀ ਆਏ ਹਨ ਜੋ ਹਰ ਸਮੱਸਿਆ ਦਾ ਹੱਲ ਕਰਦੇ ਹਨ, ਉਸ ਸਿੱਖ ਨੇ ਸੋਚਿਆ ਮੈਂ ਵੀ ਜਾ ਕੇ ਆਉਂਦਾ ਹਾਂ ਤੇ ਆਪਣੀ ਪ੍ਰੋਬਲਮ ਉਹਨਾਂ ਨੂੰ ਦੱਸਦਾ ਹਾਂ। ਪਰ ਜਦੋਂ ਉਹ ਉੱਥੇ ਪਹੁੰਚਿਆ ਤਾਂ ਉੱਥੇ ਬੜੀ ਭੀੜ ਲੱਗੀ ਹੋਈ ਸੀ। ਜਦੋਂ ਉਸ ਤੋਂ ਤਿੰਨ ਚਾਰ ਜਾਣੇ ਅੱਗੇ ਹੋ ਕੇ ਬਹਿ ਗਏ ਤਾਂ ਫਕੀਰ ਜੀ ਉੱਠ ਕੇ ਚਲੇ ਗਏ। ਹੁਣ ਉਹ ਅਗਲੇ ਦਿਨ ਫਿਰ ਗਿਆ ਤੇ ਉਸ ਤੋਂ ਰਿਹਾ ਨਾ ਗਿਆ ਤਾਂ ਫਕੀਰ ਜੀ ਫਿਰ ਉੱਥੋਂ ਉੱਠ ਕੇ ਚਲੇ ਗਏ। ਉਸ ਨੇ ਸੋਚਿਆ ਕੱਲ੍ਹ ਸਭ ਤੋਂ ਪਹਿਲਾਂ ਇੱਥੇ ਆ ਕੇ ਬੈਠ ਜਾਵਾਂਗਾ ਤੇ ਆਪਣਾ ਨੰਬਰ ਪਹਿਲਾਂ ਲਗਾਵਾਂਗਾ। ਇਹ ਸੋਚ ਕੇ ਅਗਲੇ ਦਿਨ ਸਭ ਤੋਂ ਪਹਿਲਾਂ ਫਕੀਰ ਜੀ ਦੇ ਦਰ ਤੇ ਆ ਕੇ ਬੈਠ ਗਿਆ। ਉਸ ਨੂੰ ਦੇਖਿਆ ਉਸਨੇ ਦੇਖਿਆ ਤਾਂ ਫਕੀਰ ਜੀ ਉੱਠ ਕੇ ਚਲੇ ਗਏ। ਉਸਨੇ ਕਿਹਾ, ਫਕੀਰ ਜੀ, ਮੈਂ ਤਿੰਨ ਦਿਨ ਤੋਂ ਲਗਾਤਾਰ ਆ ਰਿਹਾ ਹਾਂ। ਮੈਂ ਵੇਖ ਰਿਹਾ ਹਾਂ ਜਦੋਂ ਮੇਰੀ ਵਾਰੀ ਆਉਣ ਲੱਗਦੀ ਹੈ ਤੁਸੀਂ ਉੱਠ ਕੇ ਚਲੇ ਜਾਂਦੇ ਹੋ। ਅੱਜ ਤਾਂ ਮੇਰਾ ਪਹਿਲਾ ਨੰਬਰ ਹੈ, ਤੁਸੀਂ ਵਾਪਸ ਕਿਉਂ ਜਾ ਰਹੇ ਹੋ? ਇੱਦਾਂ ਕਿਉਂ ਕਰਦੇ ਹੋ? ਅੱਗੋਂ ਫਕੀਰ ਜੀ ਨੇ ਕਿਹਾ ਕਿ ਭਾਈ, ਮੈਂ ਤਾਂ ਆਪਣੇ ਬੂਹੇ ਤੇ ਪਹਿਲਾਂ ਹੀ ਮੋਟੇ ਅੱਖਰਾਂ ਵਿੱਚ ਲਿਖਵਾਇਆ ਹੈ ਕਿ ਇੱਥੇ ਗੁਰਸਿੱਖਾਂ ਦਾ ਆਉਣਾ ਮਨ੍ਹਾ ਹੈ, ਫਿਰ ਵੀ ਤੂੰ ਆ ਗਿਆ। ਅੱਗੋਂ ਸਿੱਖ ਨੇ ਕਿਹਾ ਕਿ ਇਹ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਲਿਖਵਾਇਆ ਹੈ, ਪਰ ਤੁਸੀਂ ਮੈਨੂੰ ਇਹ ਤਾਂ ਦੱਸੋ ਤੁਸੀਂ ਸਾਨੂੰ ਅੰਦਰ ਆਉਣ ਤੋਂ ਮਨ੍ਹਾ ਕਿਉਂ ਕੀਤਾ ਹੈ? ਅਸੀਂ ਇੱਥੇ ਕਿਉਂ ਨਹੀਂ ਆ ਸਕਦੇ? ਤੁਸੀਂ ਸਾਡੀ ਸਮੱਸਿਆ ਦਾ ਹੱਲ ਕਿਉਂ ਨਹੀਂ ਕਰਦੇ ਪਏ? ਅੱਗੋਂ ਫਕੀਰ ਜੀ ਨੇ ਕਿਹਾ, ਭਾਈ ਸਿੱਖਾ, ਮੈਂ ਤਾਂ ਆਪ ਤੁਹਾਡੇ ਬਾਪੂ ਦਾ ਵਰਤਦਾ ਹਾਂ, ਬਾਪੂ ਦਾ ਦਿੱਤਾ ਹੋਇਆ ਹੀ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਹੋਇਆ ਵਰਤਦਾ ਹਾਂ। ਸਿੱਖ ਨੇ ਪੁੱਛਿਆ ਕਿ ਉਹ ਕਿਵੇਂ? ਅੱਗੋਂ ਫਕੀਰ ਜੀ ਨੇ ਕਿਹਾ ਕਿ ਭਾਈ, ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਇਸ਼ਨਾਨ ਕਰਦਾ ਹਾਂ ਤੇ ਗੁਰੂ ਘਰ ਜਾਂਦਾ ਹਾਂ। ਗੁਰੂ ਘਰ ਜੋ ਵੀ ਸੰਗਤ ਆਉਂਦੀ ਹੈ ਉਹਨਾਂ ਦੀ ਚਰਨ ਧੂੜ ਇਕੱਠੀ ਕਰਕੇ ਘਰ ਲੈ ਆਉਂਦਾ ਹਾਂ। ਫਿਰ ਮੇਰੇ ਕੋਲ ਜੋ ਆਪਣੀ ਸਮੱਸਿਆ ਲੈ ਕੇ ਆਉਂਦਾ ਹੈ ਉਹਨੂੰ ਉਹ ਚਰਨ ਧੂੜ ਦੀ ਪੁੜੀ ਬਣਾ ਕੇ ਦਿੰਦਾ ਹਾਂ। ਉਸ ਦੇ ਨਾਲ ਲੋਕਾਂ ਦੀਆਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਹਨ। ਸੰਗਤ ਜੀ, ਇਹ ਕਥਾ ਸੁਣਾ ਕੇ ਮਹਾਂਪੁਰਖਾਂ ਨੇ ਸਮਝਾਇਆ ਕਿ ਭਾਈ, ਜਿਹੜੇ ਸੁੱਖ ਤੇ ਧਨ ਪਦਾਰਥ ਲੈਣ ਲਈ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਹੋਰ ਪਾਸੇ ਤੁਰੇ ਫਿਰਦੇ ਹਾਂ, ਵਹਿਮਾਂ ਭਰਮਾਂ ਦੇ ਵਿੱਚ ਪਏ ਹਾਂ, ਇਹ ਸਾਰੇ ਸੁੱਖ ਤੇ ਦੁਨਿਆਵੀ ਪਦਾਰਥ ਗੁਰੂ ਘਰੋਂ ਹੀ ਆਉਣ ਵਾਲੀਆਂ ਸੰਗਤਾਂ ਦੀ ਚਰਨ ਧੂੜ ਤੋਂ ਹੀ ਮਿਲ ਜਾਂਦੇ ਹਨ। ਮਹਾਂਪੁਰਖਾਂ ਨੇ ਬਚਨ ਕੀਤੇ ਜੇ ਕਿਸੇ ਦੀ ਕੋਈ ਇੱਛਾ ਪੂਰੀ ਨਹੀਂ ਹੁੰਦੀ, ਪਰੇਸ਼ਾਨੀ ਹੈ, ਦੁੱਖ ਹੈ, ਕਲੇਸ਼ ਹੈ, ਗੁਰੂ ਘਰ ਜਾ ਕੇ ਸੰਗਤਾਂ ਦੀ ਸੇਵਾ ਕਰੋ, ਸੰਗਤਾਂ ਦੇ ਵਿੱਚ ਬੈਠ ਕੇ ਨਾਮ ਜਪੋ। ਮਹਾਂਪੁਰਖ ਜੀ ਆਖਦੇ ਹਨ ਕਿ ਜਦੋਂ ਅਸੀਂ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਦੇ ਹਾਂ, ਸਾਡੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਕਿਉਂਕਿ ਸੰਗਤ ਜੀ ਕਿਉਂਕਿ ਸੰਗਤ ਵਿੱਚ ਬੈਠ ਕੇ ਕੋਈ ਪਾਪੀ ਵੀ ਜੇਕਰ ਨਾਮ ਜਪ ਲਵੇ ਤਾਂ ਉਹ ਵੀ ਤਰ ਜਾਂਦਾ ਹੈ। ਭਾਵੇਂ ਅਸੀਂ ਗਲਤੀਆਂ ਕਿੰਨੀਆਂ ਵੀ ਕੀਤੀਆਂ ਹੋਣ, ਅਸੀਂ ਸੰਗਤ ਵਿੱਚ ਆਉਣਾ ਸ਼ੁਰੂ ਕਰ ਦਈਏ ਤਾਂ ਸੰਗਤ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦਈਏ।
ਤਾਂ ਗੁਰੂ ਸਾਹਿਬ ਖੁਸ਼ ਹੋ ਕੇ ਸਾਡਾ ਭਲਾ ਕਰ ਦੇਣਗੇ। ਮਹਾਂਪੁਰਖ ਆਖਦੇ ਹਨ ਕਿ ਸਾਨੂੰ ਘਰ ਦੀ ਸੁੱਖ ਸ਼ਾਂਤੀ ਤੇ ਬਰਕਤ ਦੇ ਲਈ ਟੋਣਾ ਟੋਟਕਾ ਕਰਨ ਦੀ ਲੋੜ ਨਹੀਂ। ਜਿਹੜੇ ਟੂਣੇ ਟੋਟਕੇ ਕਰਦੇ ਹਨ, ਉਹਨਾਂ ਨੂੰ ਪੁੱਛਿਆ ਜਾਵੇ ਤਾਂ ਉਹ ਵੱਖ-ਵੱਖ ਗੱਲਾਂ ਦੱਸਦੇ ਹਨ ਕਿ ਅਸੀਂ ਘਰ ਦੇ ਅੱਗੇ ਇਹ ਕੰਮ ਕਰਾਂਗੇ, ਘਰ ਵਿੱਚ ਪੈਸਾ ਆ ਜਾਵੇਗਾ, ਮਾੜੀਆਂ ਸ਼ਕਤੀਆਂ ਘਰ ਤੋਂ ਦੂਰ ਹੋ ਜਾਂਦੀਆਂ ਹਨ। ਕਹਿਣ ਤੋਂ ਭਾਵ ਕਿ ਵੱਖ-ਵੱਖ ਚੀਜ਼ਾਂ ਦੇ ਨਾਲ ਉਹਨਾਂ ਦੇ ਵੱਖ-ਵੱਖ ਵਿਚਾਰ ਹੁੰਦੇ ਹਨ, ਉਹਨਾਂ ਦੀਆਂ ਭਾਵਨਾਵਾਂ ਹੁੰਦੀਆਂ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਜੇ ਤੁਹਾਡੇ ਘਰ ਵਿੱਚ ਗੁਰਬਾਣੀ ਦਾ ਪਾਠ ਹੋ ਰਿਹਾ ਹੈ ਤਾਂ ਕੁਝ ਵੀ ਕਰਨ ਦੀ ਲੋੜ ਨਹੀਂ। ਗੁਰਬਾਣੀ ਦੇ ਪਾਠ ਦੇ ਨਾਲ ਕੋਈ ਵੀ ਮਾੜੀ ਸ਼ਕਤੀ ਤੁਹਾਡੇ ਘਰ ਵੱਲ ਮੂੰਹ ਨਹੀਂ ਕਰੇਗੀ। ਦੂਜੀ ਗੱਲ, ਜੇ ਘਰ ਦੀ ਬਰਕਤ ਵਧਾਉਣੀ ਹੈ ਤਾਂ ਗੁਰੂ ਦਾ ਸਤਿਕਾਰ ਕਰੋ, ਆਪਣੇ ਮਨ ਵਿੱਚ ਸਭ ਲਈ ਸਤਿਕਾਰ ਰੱਖੋ। ਜੋ ਵੀ ਘਰ ਵਿੱਚ ਆਉਂਦਾ ਹੈ, ਖਿੜੇ ਮੱਥੇ ਮਿਲੋ, ਉਸ ਦੀ ਸੇਵਾ ਕਰੋ। ਜੇਕਰ ਤੁਹਾਡੇ ਘਰ ਕੋਈ ਗਰੀਬ ਆਉਂਦਾ ਹੈ ਤਾਂ ਉਸ ਦੀ ਮਦਦ ਕਰੋ, ਪਰਮਾਤਮਾ ਤੁਹਾਡੇ ਤੇ ਖੁਸ਼ ਹੋ ਜਾਂਦੇ ਹਨ। ਪਾਣੀ ਤੋਂ ਪਿਆਸਾ ਕੋਈ ਮਨੁੱਖ ਹੁੰਦਾ ਹੈ, ਉਸ ਨੂੰ ਪਾਣੀ ਪਿਆ ਦਿਓ, ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਇਸ਼ਨਾਨ ਕਰੋ, ਗੁਰਬਾਣੀ ਦਾ ਪਾਠ ਕਰੋ। ਇਹ ਨਿਯਮ ਪੱਕੇ ਕਰ ਲਓ, ਜ਼ਿੰਦਗੀ ਆਪੇ ਹੀ ਸੌਖੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।